ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਹੇਦਾਰ ਜਗਰਾਜ ਸਿੰਘ ਦਸ਼ਮੇਸ਼ ਤਰਨਾਦਲ ਸਿੰਘ ਸਾਹਿਬ ਜਹੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਨਨਕਾਣਾ ਸਾਹਿਬ ਵਾਲੇ 1300 ਘੋੜਸਵਾਰ ਮਿਸਲ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਜੀ ਦਾਸ ਉਹਨਾਂ ਨੂੰ ਜਹੇਦਾਰ ਥਾਪਿਆ ਗਿਆ ਵਾ ਜਰਨਲ ਸੈਕਟਰੀ ਪੰਜਾਬ ਬਾਬਾ ਜੀ ਜੋ ਹੈਗੇ ਪਖੰਡਵਾਦ ਚੱਲ ਰਿਹਾ ਵਾ ਆ ਜੋ ਡੇਰੇ ਬਾਦ ਚੱਲ ਰਿਹਾ ਪੁਛਾ ਪੱਛਾਂ ਵਾਲੇ ਏ ਮਹਾਰਾਜ ਅਸੀਂ ਤੁਹਾਡੇ ਸੂਫੀਆਣਾ ਗਰੁੱਪ ਦੇ ਨਾਲ ਆ ਸਾਡਾ ਦਲਪੰਥ ਜੋ ਜਿਸੇ ਤਰਤੀ ਵੀ ਮੱਚ ਚਾਹੀਦੀ ਅਸੀਂ ਤੁਹਾਡੇ ਨਾਲ ਆ ਜਦੋਂ ਮਰਜੀ ਸਾਨੂੰ ਬਾਜ ਮਾਰੋ ਅਸੀਂ ਤੁਹਾਡੇ ਨਾਲ ਹਾਜ਼ਰ ਆ ਤੇ ਆਪਾਂ ਇਹ ਜਿਹੜੀ ਚੀਜ਼ ਚੱਲ ਰਹੀ ਆ ਪੰਜਾਬ ਦਾ ਇਹ ਘਾਣਾ ਹੋ ਰਿਹਾ ਚੱਟੇ ਨਾਲੋਂ ਵੀ ਜ਼ਿਆਦਾ ਵੱਡਾ ਘਾਣਾ ਇਹ ਪੰਜਾਬ ਦਾ ਵੀ ਜੋ ਚੱਟਾ ਕਰ ਰਿਹਾ ਨਾ ਚੱਟੇ ਨਾਲੋਂ ਵੀ ਡਬਲ ਘਾਣਾ ਹੋ ਰਿਹਾ ਇਹ ਪੰਜਾਬ ਦਾ ਵੀ ਬੇਨਤੀ ਆ ਵੀ ਤੁਸੀਂ ਵੀ ਨਾਲ ਰਲੋ ਰਲ ਕੇ ਆਪਾਂ ਇਹ ਸਿਸਟਮ ਨੂੰ ਬੰਦ ਕਰਾਈਏ ਜੇ ਕੋਈ ਪੀਰਾਂ ਦੀ ਪੂਜਾ ਕਰਦਾ ਉਹ ਪੀਰਾਂ ਦੀ ਪੂਜਾ ਆਪਦੇ ਘਰੇ ਕਰੇ ਉਹਨੂੰ ਕੋਈ ਰੋਕ ਟੋਕ ਨਹੀਂ ਮਾਰਾ ਹੀ ਪੀਰਾਂ ਦੀ ਪੂਜਾ ਕਰਨ ਤੋਂ ਪਰ ਜੇ ਇਹ ਪਖੰਡਵਾਦ ਚੱਲਦਾ ਪਿਆ ਇਹਨੂੰ ਹਰ ਪੱਖੋਂ ਬੰਦ ਕਰੀਏ ਮਹਾਰਾਜ ਅਸੀਂ ਜੋ ਖਾਲਸਾ ਤੁਹਾਡੇ ਨਾਲ ਖੜਾ ਵਾ ਇਸ ਮਸਲੇ 'ਚ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ